ਕਿਉਂਕਿ ਆਹ ਤਾਂ ਤੁਸੀਂ ਆਪਣੇ ਬਾਪ ਦਾਦੇ ਭੈਣ ਭਾਈ ਵੱਡ ਵਡੇਰੇ ਸਾਰੇ ਦੇਖ ਲਏ, ਕੋਈ ਪੰਜਾਹ ਸਾਲ, ਕੋਈ ਸੱਠ ਸੱਤਰ ਸਾਲ, ਇੱਕੋ ਜਿਹੀ ਜ਼ਿੰਦਗੀ ਹੁੰਦੀ ਹੈ ਸਾਰਿਆਂ ਦੀ, ਐਂ ਹੀ ਕੱਢਦੇ। ਤੇ ਮਹਾਰਾਜ ਕਹਿੰਦੇ ਵੀ ਤੂੰ ਇਸ ਜਨਮ ਦੀ ਦੇਖ ਰਿਹਾ, ਪਾਤਸ਼ਾਹ ਸਾਡਾ ਪਿਛੋਕੜ ਦੱਸਦੇ ਆ ਵੀ ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ। ਮੈਂ ਤੈਨੂੰ ਕਹਿਣਾ ਤੂੰ ਕਈ ਜਨਮਾਂ ਤੋਂ ਹੀ ਇਸ ਤਰ੍ਹਾਂ ਚੱਲ ਰਿਹਾ। ਭੇਤ ਨਾ ਹੋਣ ਕਰਕੇ, ਪੂਰਨ ਸਾਧੂ ਦਾ ਸੰਗ ਨਾ ਹੋਣ ਕਰਕੇ ਹਰ ਜਨਮ 'ਚ ਤੈਨੂੰ ਨਵਾਂ ਮਾਂ-ਬਾਪ ਮਿਲਦਾ, ਕਿਉਂਕਿ ਇਸ ਧਰਤੀ ਤੇ ਆ ਹੀ ਤਦ ਸਕਦੇ ਆ ਵੀ ਜੇ ਮਾਂ ਮਿਲੇ, ਮਾਂ ਤੋਂ ਬਿਨਾਂ ਇਸ ਧਰਤੀ ਤੇ ਕਿਹੜਾ ਆਜੂ? ਤੇ ਮਾਂ ਇਕੱਲੀ ਨਾਲ ਵੀ ਨਹੀਂ ਗੱਲ ਬਣਦੀ ਜੇ ਉਹਦੇ ਨਾਲ ਪਿਤਾ ਦਾ ਸੰਜੋਗ ਹੋਵੇ। ਤੇ ਮਾਤਾ ਪਿਤਾ ਤਾਂ ਹਰ ਇੱਕ ਜੂਨ ਵਿੱਚ ਮਿਲਦਾ ਹੈ, ਜਿਹੜੀ ਜੂਨ ਚਾਹੇ ਨਵਾਂ ਮਾਂ-ਬਾਪ ਨਵਾਂ ਪਰਿਵਾਰ। ਜਦ ਵੀ ਧਰਤੀ ਤੇ ਆਏ ਨਵੇਂ ਮਾਂ-ਬਾਪ, ਉਹ ਮਾਂ-ਬਾਪ ਦੇ ਨਾਲ ਰਹਿ ਕੇ ਉੱਥੋਂ ਦਾ ਖਾਣ ਦੇ ਲਈ ਜ਼ਮੀਨ ਜਾਇਦਾਦ ਨਵਾਂ ਅੰਨ ਮਿਲਿਆ। ਤੇ ਮਹਾਰਾਜ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ, ਤੇ ਭੁੱਖੇ ਦੀ ਭੁੱਖ ਨਹੀਂ ਉਤਰੀ, ਇਹਨੂੰ ਚਾਰ ਯੁੱਗ ਹੋ ਗਏ ਜਨਮ ਲੈਂਦੇ ਆ, ਕਿੰਨਾ ਅਨਾਜ ਖਾ ਗਿਆ ਧਰਤੀ ਤੇ। ਪਿਛੋਕੜ ਦੇਖੋ ਆਪਦਾ, ਗੁਰਮਤ ਮੁਤਾਬਕ ਦੇਖੋ। ਸੰਸਾਰ ਮੁਤਾਬਕ ਤਾਂ ਕੋਈ ਕਹਿ ਦੇਗਾ ਅਸੀਂ ਜੀ ਲਾਇਲਪੁਰ ਦੇ ਰਹਿਣ ਵਾਲੇ ਹਾਂ, ਅਸੀਂ ਪਾਕਿਸਤਾਨ ਦੇ ਰਹਿਣ ਵਾਲੇ ਹਾਂ, ਅਸੀਂ ਲੋਕਲ ਹਾਂ, ਉਹ ਪਿਛੋਕੜ ਨਹੀਂ ਮੈਂ ਕਹਿ ਰਿਹਾ। ਮਹਾਰਾਜ ਕਹਿੰਦੇ ਆ ਤੈਨੂੰ ਤੇਰਾ ਪਿਛਲਾ ਲਾਇਲਪੁਰ ਦਿਖਾਈਏ। ਅਬ ਮਨ ਜਾਗਤ ਰਹੋ ਰੇ ਭਾਈ, ਤੂੰ ਕਿੱਥੋਂ ਦਾ ਹੈ? ਕਹਿੰਦੇ ਉਲਟ ਕੇ ਦੇਖ, ਅਬ ਮਨ ਉਲਟ ਸਨਾਤਨ ਹੁਆ। ਸਨਾਤਨ ਦਾ ਮਤਲਬ ਕੀ ਹੁੰਦਾ? ਜਿਹੜਾ ਸਭ ਤੋਂ ਪੁਰਾਣਾ ਹੁੰਦਾ ਉਹਨੂੰ ਸਨਾਤਨ ਕਹਿੰਦੇ ਆ। ਸਨਾਤਨੀ ਹੋ ਕੇ ਦੇਖ ਵੀ ਤੂੰ ਕਿੱਥੋਂ ਕੁ ਚੱਲਿਆ ਹੋਇਆ। ਸਨਾਤਨ ਸ਼ਬਦ ਦਾ ਅਰਥ ਹੈ ਸਭ ਤੋਂ ਪੁਰਾਣਾ, ਆਦ ਮਤਲਬ ਆਪਾਂ ਆਦ ਕਹਿ ਦਿੰਦੇ ਹਾਂ ਜਿਹਨੂੰ। ਅਬ ਮਨ ਉਲਟ ਸਨਾਤਨ ਹੁਆ ਤਬ ਜਾਣਿਆ ਜਬ ਜੀਵਤ ਮੂਆ। ਜਿਉਂਦੇ ਜੀ ਮਰ ਕੇ ਦੇਖਿਆ, ਸਨਾਤਨੀ ਬਣ ਕੇ ਦੇਖਿਆ ਵੀ ਮੈਂ ਕਿੱਥੋਂ ਚੱਲਿਆ ਹੋਇਆ। ਕਹਿੰਦੇ ਕਤ ਕੀ ਮਾਈ ਬਾਪ ਕਤ ਕੇਰਾ ਕਿਤੂ ਥਾਬੋ ਹਮ ਆਏ। ਪਤਾ ਨਹੀਂ ਕਿੰਨੇ ਕ ਮਾਂ ਬਾਪ ਰਹਿ ਗਏ, ਕਿੰਨਿਆਂ ਦਾ ਮੈਂ ਪੁੱਤ ਧੀ ਰਿਹਾ, ਕਿੰਨੀ ਵਾਰ ਮੈਂ ਡੰਗਰ ਪਸ਼ੂਆਂ ਦੀ ਜੂਨਾਂ ਵਿੱਚੋਂ ਵੀ ਗਿਆ। ਤਾਂ ਬਹੁਤ ਵਾਰ ਮੈਂ ਧਰਤੀ ਤੇ ਆਇਆ। ਕਦੋਂ ਦਿਖਿਆ? ਜਦੋਂ ਸਿਮਰਨ ਕਰਕੇ ਧਿਆਨ ਵਿੱਚ ਬੈਠਿਆ, ਗੁਰੂ ਦੀ ਮੱਤ ਮੁਤਾਬਕ ਬੈਠੇ। ਉਹ ਕਹਿੰਦੇ ਇਹੀ ਚੀਜ਼ ਤੈਨੂੰ ਦਿਖਾਉਣੀ ਸੀ, ਦੁਨੀਆ ਤੈਨੂੰ ਨਹੀਂ ਦਿਖਾ ਸਕਦੀ, ਨਾ ਦੱਸ ਸਕਦੀ ਹੈ, ਕਿਉਂਕਿ ਦੁਨੀਆ ਦਾ ਕਿਹੜਾ ਪ੍ਰੈਕਟੀਕਲ ਹੈ। ਕਿਸੇ ਦਾ ਵਪਾਰ ਵਿੱਚ ਪ੍ਰੈਕਟੀਕਲ ਹੈ, ਜਿੰਨਾ ਕੁ ਉਹਨੇ ਸੌ ਕਰੋੜ ਦਾ ਤਾਂ ਸੌ ਕਰੋੜ ਤੱਕ ਦੀ ਖੇਡ ਦੱਸ ਦੂ, ਜੇ ਕੋ ਸੌ ਲੱਖ ਤੱਕ ਦਾ ਉਹ ਸੌ ਲੱਖ ਦੀ ਖੇਡ ਦੱਸ ਦੂ, ਜੇ ਕੋਈ ਦਸ ਲੱਖ ਤੱਕ ਦਾ ਉੱਥੋਂ ਤੱਕ ਦੱਸ ਦੂ। ਉਹਨਾਂ ਦਾ ਉੱਥੋਂ ਤੱਕ ਦੱਸਣਾ ਜਿੱਥੋਂ ਤੱਕ ਦੇਖਿਆ। ਤੈਨੂੰ ਅਸੀਂ ਦੱਸਦੇ ਹਾਂ ਧਰਤੀ ਕਿੱਥੋਂ ਬਣੀ ਹੈ, ਅਸਮਾਨ ਕਿੱਥੋਂ ਬਣਿਆ, ਦੁਨੀਆ ਸ਼ੁਰੂ ਕਿੱਥੋਂ ਹੋਈ ਹੈ, ਆਦ ਸੱਚ ਕਿਵੇਂ ਹੋਇਆ ਤੇ ਜੁਗਾਦ ਸੱਚ ਕਿਵੇਂ ਹੋਇਆ ਤੇ ਹੁਣ ਸੱਚ ਕਿਵੇਂ ਚੱਲ ਰਿਹਾ ਤੇ ਹੋਊਗਾ ਕਿਵੇਂ। ਉਹ ਉਹਨਾਂ ਗੁਰਮਤ ਦੇ ਵਿੱਚ ਫਿਰ ਸਾਰਾ ਦਿਖਾਇਆ। ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲੇ ਜੋ ਪੇਖੈ ਆਖੀ। ਅੱਖਾਂ ਨਾਲ ਦਿਖਾਇਆ, ਸਾਰਾ ਪ੍ਰੈਕਟੀਕਲ ਕਰਾਤਾ।
ਫਿਰ ਉਹ ਕਹਿੰਦੇ ਤੂੰ ਹੀ ਐ ਕਦੇ ਮੁਸਲਮਾਨਾਂ ਦੇ ਜੰਮ ਪੈਂਦਾ, ਤੂੰ ਹੀ ਐ ਕਦੇ ਹਿੰਦੂਆਂ ਦੇ ਜੰਮ ਪੈਂਦਾ, ਤੂੰ ਹੀ ਐ ਜਿਹੜੀਆਂ ਜਾਤਾਂ ਖਤਮ ਹੋ ਗਈਆਂ ਉਹਨਾਂ ਦੇ ਜੰਮ ਪਿਆ। ਜਦੋਂ ਹਿੰਦੂ ਬਣਿਆ ਹਿੰਦੂਆਂ ਦੇ ਨਾਅਰੇ ਮਾਰੇ, ਮੁਸਲਮਾਨਾਂ ਦੇ ਆਇਆ ਮੁਸਲਮਾਨਾਂ ਦੇ ਨਾਅਰੇ ਮਾਰੇ, ਤੇਰਾ ਮਜ਼ਹਬ ਕੋਈ ਹੈ ਹੀ ਨਹੀਂ, ਤੈਨੂੰ ਪਛਾਣ ਤਾਂ ਆਇਆ ਹੀ ਨਹੀਂ। ਤੂੰ ਹਿੰਦੂ ਵੀ ਰਹਿ ਚੁੱਕਿਆ, ਤੂੰ ਮੁਸਲਮਾਨ ਵੀ ਰਹਿ ਚੁੱਕਿਆ। ਉੱਥੇ ਜਦੋਂ ਉਹਨਾਂ ਨੂੰ ਗਿਆਨ ਹੋ ਗਿਆ, ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅੱਲਾ ਨੇ ਮੈਨੂੰ ਪਿੰਡ ਦਿੱਤਾ ਹੈ, ਰਾਮ ਮੈਨੂੰ ਪ੍ਰਾਣ ਦੇ ਰਿਹਾ। ਅੱਲਾ ਰਾਮ ਕੇ ਪਿੰਡ ਪ੍ਰਾਣ। ਪਿੰਡ ਕੀ ਹੁੰਦਾ? ਸਰੀਰ। ਪ੍ਰਾਣ ਹੁੰਦਾ ਸਵਾਸ। ਨਾ ਮੈਂ ਹਿੰਦੂ ਆ ਨਾ ਮੁਸਲਮਾਨ ਆ, ਅੱਲਾ ਨੇ ਮੈਨੂੰ ਸਰੀਰ ਦਿੱਤਾ, ਰਾਮ ਮੈਨੂੰ ਸਵਾਸ ਦੇ ਰਿਹਾ। ਰਾਮ ਜੋ ਰਮਿਆ ਹੋਇਆ, ਅੱਲਾ ਜੋ ਪਾਕ ਹੈ, ਰਮਿਆ ਹੋਇਆ ਹਰੇਕ ਰੋਮ ਵਿੱਚ। ਤਾਂ ਇਹ ਜਦੋਂ ਅਵਸਥਾ ਦੇ ਵਿੱਚ ਸਾਨੂੰ ਸਮਝਾਉਂਦੇ ਆ ਵੀ ਤੁਸੀਂ ਆਪ ਦੀ ਜਿਹੜੀ ਉਮਰ ਇਸ ਤਰ੍ਹਾਂ ਹੀ ਨਾ ਗੁਜ਼ਾਰੋ, ਸਵਾਸਾਂ ਖਤਮ ਤੋਂ ਪਹਿਲਾਂ ਪਹਿਲਾਂ ਜਿਹੜਾ ਤੁਹਾਡੇ ਅੰਦਰ ਨਾਮ ਪ੍ਰਗਟ ਹੈ, ਗੁਪਤ ਨਾਮ, ਨਾਦੀ ਨਾਮ, ਉਹਦੇ ਤੱਕ ਕਮਾਈ ਕਰਕੇ ਆਪਦੀ ਸੁਰਤ ਨੂੰ ਜੋੜੋ। ਕਿਉਂਕਿ ਸਾਚੀ ਲਿਵ ਬਿਨਾ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਐ। ਜੇ ਤੁਹਾਡੀ ਲਿਵ ਨਾਮ ਨਾਲ ਨਾ ਜੁੜੀ, ਤੁਹਾਨੂੰ ਕੋਈ ਮਾਣ ਨਹੀਂ ਦਿੱਤਾ ਜਾਏਗਾ ਦਰਗਾਹ ਦੇ ਵਿੱਚ।